ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਚੇਅਰਮੈਨ ਦੀ। ਜੀ ਹਾਂ, ਚੇਅਰਮੈਨ ਦੀ ਕਰਨ ਜਾ ਰਹੇ ਹਾਂ। ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਚੇਅਰਮੈਨ ਨੇ, ਉਹੀ ਨਹੀਂ ਸੁਰੱਖਿਅਤ ਤਾਂ ਹੋਰ ਅਸੀਂ ਕਿਸ ਦੀ ਗੱਲ ਕਰਾਂਗੇ?
ਇਹ ਲੋਕ ਚੋਰੀ ਕਰ ਰਹੇ ਸੀ, ਸਰਕਾਰ ਦੀ ਖਜ਼ਾਨੇ ਨੂੰ ਚੂਨਾ ਲਾ ਰਹੇ ਸੀ, ਵੱਡੇ ਪੱਧਰ ਤੇ ਚੂਨਾ ਲਾ ਰਹੇ ਸੀ, ਸਰਕਾਰ ਦੀ ਬਦਨਾਮੀ ਕਰ ਰਹੇ ਸੀ ਤੇ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਸਾਡੇ ਤੇ ਹਮਲਾ ਕੀਤਾ।
ਜੇ ਚੌਕੀਦਾਰ ਮਜ਼ਬੂਤ ਆ ਤਾਂ ਉਹਦੇ ਕੋਲ ਡੰਡਾ ਮਜ਼ਬੂਤ ਆ ਤਾਂ ਚੋਰੀ ਕਿਵੇਂ ਹੋ ਸਕਦੀ ਆ? ਪਰ ਇੱਥੇ ਲੱਗਦਾ ਵੀ ਕਿਤੇ ਨਾ ਕਿਤੇ ਚੌਕੀਦਾਰ ਵੀ ਕਮਜ਼ੋਰ ਆ, ਡੰਡਾ ਵੀ ਕਮਜ਼ੋਰ ਆ।
ਨਹੀਂ, ਚੌਕੀਦਾਰ ਤਾਂ ਨਹੀਂ ਕਮਜ਼ੋਰ ਹੈਗਾ, ਕਈ ਵਾਰੀ ਡੰਡਾ ਮਾੜਾ ਮਿਲ ਜਾਂਦਾ, ਅੰਦਰੋਂ ਸਿਉਂਕ ਲੱਗੀ ਹੁੰਦੀ ਆ, ਇਹ ਗੱਲ ਅਸੀਂ ਮੰਨਦੇ ਆ। ਸੁਖਵੀਰ ਸਿੰਘ ਰੰਧਾਵਾ ਨਾਮ ਦਾ ਵਿਅਕਤੀ ਆ ਜਿਹਨੇ ਮੈਨੂੰ, ਹਾਂ, ਉਹਦਾ ਨੜਿੰਨਵੇਂ ਇੱਕ ਸੌ ਸਤਵੰਜਾ ਜ਼ੀਰੋ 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 ਬਿਆਲੀ ਨੰਬਰ ਆ ਉਹਦਾ।
ਅੱਛਾ ਜੀ।
ਹਾਂਜੀ।
ਉਹਨਾਂ ਦੇ ਵੱਲੋਂ?
ਹਾਂ, ਉਹਦਾ ਮੇਰਾ ਮੈਨੂੰ ਪਹਿਲਾਂ ਹੀ ਐਡਵਾਂਸ ਧਮਕੀ ਮਿਲੀ ਹੋਈ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਬੇਲਾ, ਤੁਸੀਂ ਦੇਖ ਰਹੇ ਹੋ Desh Duniya ਨਿਊਜ਼ ਚੈਨਲ। ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਵਿੱਚ ਇੱਕ ਵੱਡੇ ਜਿਹੜਾ ਅਹੁਦਾ, ਇੱਕ ਇਹ ਆਮ ਪਬਲਿਕ ਦੀ ਨਹੀਂ, ਕਿਸੇ ਆਮ ਵਲੰਟੀਅਰ ਦੀ ਨਹੀਂ ਜਾਂ ਕਿਸੇ ਆਮ ਵਰਕਰ ਦੀ ਨਹੀਂ, ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਚੇਅਰਮੈਨ ਦੀ। ਜੀ ਹਾਂ, ਚੇਅਰਮੈਨ ਦੀ ਕਰਨ ਜਾ ਰਹੇ ਹਾਂ। ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਚੇਅਰਮੈਨ ਨੇ, ਉਹੀ ਨਹੀਂ ਸੁਰੱਖਿਅਤ ਤਾਂ ਹੋਰ ਅਸੀਂ ਕਿਸ ਦੀ ਗੱਲ ਕਰਾਂਗੇ? ਗੱਲ ਕਰੀਏ, ਸਾਡੇ ਨਾਲ ਮੌਜੂਦ ਨੇ ਪ੍ਰਦੀਪ ਸਿੰਘ ਖਾਲਸਾ, ਜਿਹੜਾ ਕਿ ਰਾਤ ਦੇ ਸਮੇਂ ਇਹਨਾਂ ਨੇ ਇੱਕ ਵੀਡੀਓ ਲਾਈਵ ਹੋ ਕੇ ਦੱਸਿਆ, ਮਾਈਨਿੰਗ ਚੱਲ ਰਹੀ ਸੀ, ਮਾਈਨਿੰਗ ਅਧਿਕਾਰੀਆਂ ਵੱਲੋਂ ਜਿਹੜਾ ਕੋਈ ਕਾਰਵਾਈ ਨਹੀਂ ਹੋਈ, ਪਰ ਫਿਰ ਵੀ ਮਾਈਨਿੰਗ ਚੱਲ ਰਹੀ ਆ ਰਾਤ ਦੇ ਹਨੇਰੇ ਦੇ ਵਿੱਚ। ਇਹਨਾਂ ਨੇ ਜਦੋਂ ਪੁਲਿਸ ਨੂੰ ਕੁਛ ਸ਼ਿਕਾਇਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਧਿਕਾਰੀਆਂ ਵੱਲੋਂ ਅਣਗੌਲਿਆ ਕੀਤਾ ਗਿਆ। ਕਿੱਥੇ ਮਿਲੀ ਭੁਗਤ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਖਾਲਸਾ ਜੀ, ਇੱਕ ਵਾਰੀ ਰਾਤ ਦਾ ਵਾਕਿਆ ਦੁਹਰਾ ਦਿਓ।
ਅਹ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਅਲਬੇਲਾ ਜੀ, ਤੁਸੀਂ ਆਏ ਆ। ਮੈਂ ਪਹਿਲਾਂ ਦੱਸਣਾ ਚਾਹੁੰਦਾ, ਚਾਹੇ ਮੈਂ ਪੰਜਾਬ ਦਾ ਚੇਅਰਮੈਨ ਆ, ਉਸ ਤੋਂ ਪਹਿਲਾਂ ਮੈਂ ਪਾਰਟੀ ਦਾ ਇੱਕ ਵਲੰਟੀਅਰ ਆ ਔਰ ਇਹ ਚੇਅਰਮੈਨ ਦੀ ਟਰਮ ਤੋਂ ਬਾਅਦ ਫਿਰ ਮੈਂ ਇੱਕ ਵਲੰਟੀਅਰ ਹੋਣਾ ਔਰ ਮੈਂ ਵਲੰਟੀਅਰ ਬਣ ਕੇ ਹੀ ਵਿਚਰਦਾ। ਕੋਈ ਮੈਨੂੰ ਬਾਹਲਾ ਇਹ ਨਹੀਂ ਹੈ ਕਿ ਸਾਡਾ, ਕਿਉਂਕਿ ਸਾਡੇ ਲਈ ਮੈਂ ਹਜੇ ਤੱਕ ਤੁਹਾਨੂੰ ਪਤਾ ਹੀ ਹੈ ਮੈਂ ਸਿਕਿਉਰਿਟੀ ਨਹੀਂ ਲਈ ਇਸ ਬਿਲਕੁਲ ਠੀਕ ਹੈ ਤੁਹਾਡੀ
ਪਰ ਅਹੁਦਾ ਤਾਂ ਅਹੁਦਾ ਹੀ ਹੈ ਸਰ ਇੱਕ। ਠੀਕ ਹੈ ਜੀ, ਪਰ ਜਿਹੜੀਆਂ ਪਾਵਰਾਂ ਤੁਹਾਡੇ ਕੋਲ ਨੇ, ਆਮ ਪਬਲਿਕ ਕੋਲ ਨਹੀਂ ਜਾਂ ਜੋ ਵੀ ਕੁਛ
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ, ਕੋਈ ਗੱਲ ਨਹੀਂ, ਅਸੀਂ ਚੌਵੀ ਘੰਟੇ ਪਬਲਿਕ ਦੀ ਸੇਵਾ 'ਚ ਹਾਜ਼ਰ ਹਾਂ। ਇਹ ਲੋਕ ਚੋਰੀ ਕਰ ਰਹੇ ਸੀ, ਸਰਕਾਰ ਦੀ ਖਜ਼ਾਨੇ ਨੂੰ ਚੂਨਾ ਲਾ ਰਹੇ ਸੀ, ਵੱਡੇ ਪੱਧਰ ਤੇ ਚੂਨਾ ਲਾ ਰਹੇ ਸੀ, ਸਰਕਾਰ ਦੀ ਬਦਨਾਮੀ ਕਰ ਰਹੇ ਸੀ ਤੇ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਸਾਡੇ ਤੇ ਹਮਲਾ ਕੀਤਾ ਤੇ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਅਸੀਂ ਕਰਵਾਵਾਂਗੇ।
ਖਾਲਸਾ ਜੀ, ਦੇਖਿਆ ਜਾਵੇ ਜਿਹੜਾ ਚੌਕੀਦਾਰ ਹੁੰਦਾ, ਜੇ ਚੌਕੀਦਾਰ ਮਜ਼ਬੂਤ ਆ ਤਾਂ ਉਹਦੇ ਕੋਲ ਡੰਡਾ ਮਜ਼ਬੂਤ ਆ ਤਾਂ ਚੋਰੀ ਕਿਵੇਂ ਹੋ ਸਕਦੀ ਆ? ਪਰ ਇੱਥੇ ਲੱਗਦਾ ਵੀ ਕਿਤੇ ਨਾ ਕਿਤੇ ਚੌਕੀਦਾਰ ਵੀ ਕਮਜ਼ੋਰ ਆ, ਡੰਡਾ ਵੀ ਕਮਜ਼ੋਰ ਆ।
ਨਹੀਂ, ਚੌਂਕੀਦਾਰ ਤਾਂ ਨਹੀਂ ਕਮਜ਼ੋਰ ਹੈਗਾ, ਕਈ ਵਾਰੀ ਡੰਡਾ ਮਾੜਾ ਮਿਲ ਜਾਂਦਾ, ਅੰਦਰੋਂ ਸਿਉਂਕ ਲੱਗੀ ਹੁੰਦੀ ਆ, ਇਹ ਗੱਲ ਅਸੀਂ ਮੰਨਦੇ ਆ। ਠੀਕ ਆ, ਜੇ ਕੋਈ ਸਾਡੀ ਕੋਈ ਸਰਕਾਰੀ ਤੰਤਰ ਦੇ ਵਿੱਚ ਕੋਈ ਕਾਲੀ ਭੇਡ ਹੈਗੀ, ਅਸੀਂ ਉਹਦੀ ਪਛਾਣ ਕਰਾਂਗੇ। ਜਿਨ੍ਹਾਂ ਨੇ ਕੁਤਾਹੀ ਵਰਤੀ ਆ ਉਹ ਬਖਸ਼ੇ ਨਹੀਂ ਜਾਣਗੇ, ਜਿਨ੍ਹਾਂ ਦੀ ਸਹਿ ਤੇ ਇਹ ਕੰਮ ਹੋਇਆ ਉਹ ਵੀ ਨਹੀਂ ਬਖਸ਼ੇ ਜਾਣਗੇ।
ਖਾਲਸਾ ਜੀ, ਨਾਮ ਦੇ ਪਿੱਛੇ ਖਾਲਸਾ ਜੀ ਲੱਗ ਰਿਹਾ, ਤੁਸੀਂ ਉਹਨਾਂ ਲੋਕਾਂ ਦੇ ਨਾਮ ਜਨਤਕ ਕਰੋ, ਡਰ ਕਿਉਂ ਰਹੇ ਹੋ ਜਿਹੜੇ ਹੈਗੇ ਨੇ? ਕਿਤੇ ਲੱਗ ਤਾਂ ਨਹੀਂ ਰਿਹਾ ਵੀ?
ਮੈਂ ਕਿਹੜੀ ਗੱਲੋਂ ਡਰਨਾ ਜੀ? ਮੈਂ ਸਿੱਧਾ ਸਿੱਧਾ ਨਾਮ ਲੈ ਰਿਹਾ, ਭਾਵੁਕ ਸ਼ਰਮਾ ਜਿਹੜਾ ਐਕਸੀਅਨ ਆ, ਮਾਈਨਿੰਗ ਐਕਸੀਅਨ ਆ ਨਵੇਂ ਸ਼ਹਿਰ ਦਾ। ਮੇਰੇ ਕੋਲ ਰਾਤ ਦੀਆਂ ਵੀਡੀਓਜ਼ ਹੈਗੀਆਂ, ਮੇਰੇ ਤੇ ਹਮਲਾ ਹੋਇਆ ਉਹਦੀਆਂ ਵੀਡੀਓਜ਼ ਹੈਗੀਆਂ, ਮੇਰੇ ਕੋਲ ਕਾਲਿੰਗ ਦਾ ਰਿਕਾਰਡ ਹੈਗਾ ਆ ਕੱਲਾ ਕੱਲਾ। ਮੈਂ ਉਹਨਾਂ ਨੂੰ ਖਿੱਚੂੰਗਾ ਜਿਹੜੇ ਹੈਗੇ, ਅਸੀਂ ਕਿਵੇਂ ਬਖਸ਼ਾਂਗੇ ਉਹਨਾਂ ਨੂੰ? ਬਖਸ਼
ਦੇਖਿਆ ਜਾਵੇ ਹਲਕਾ ਉਹ ਉਧਰ ਪੈ ਰਿਹਾ, ਉੱਥੇ ਤਾਂ ਬਸਪਾ ਦੇ ਵਿਧਾਇਕ ਨੇ, ਤੇ ਇੱਧਰ ਦੇਖਿਆ ਜਾਵੇ ਤਾਂ ਤੁਹਾਡੇ ਆਪਣੇ ਹੀ ਨੇ, ਕਿਤੇ ਇੱਧਰ ਤਾਂ ਨਹੀਂ ਕੋਈ ਲੱਗ ਰਿਹਾ ਤੁਹਾਨੂੰ ਗੰਢ ਧੁੱਪ ਕਿਸੇ ਤਰ੍ਹਾਂ ਦੀ?
ਨਹੀਂ ਨਹੀਂ, ਦੇਖੋ ਦੇਖੋ ਗੱਲ ਏਦਾਂ ਵੀ ਜਿਹੜੀ ਸਾਡੀ ਸਾਹਨੇਵਾਲ ਦੀ ਤੁਸੀਂ ਗੱਲ ਕਰਦੇ ਹੋ, ਸਾਹਨੇਵਾਲ ਦੇ ਵਿੱਚ ਜਿਹੜੀ ਮਾਈਨਿੰਗ ਹੋ ਰਹੀ ਸੀ, ਅਸੀਂ ਪਿਛਲੇ ਦਿਨੀ ਜਿਹੜੇ ਮਾਈਨਿੰਗ ਚੋਰੀ ਕਰਦੇ ਸੀ ਚੋਰੀ ਕਰਦੇ ਸੀ ਕਿਉਂਕਿ ਚੋਰ ਨੇ ਰਾਤ ਨੂੰ ਚੋਰੀ ਕਰਦੇ ਆ, ਅਸੀਂ ਉਹਨਾਂ ਨੂੰ ਚੇਤਾਵਨੀ ਦੇ ਦਿੱਤੀ ਸੀ। ਸਾਡੇ ਲੁਧਿਆਣੇ ਦੇ ਮਾਈਨਿੰਗ ਅਫਸਰਾਂ ਨੇ ਬੜਾ ਸਾਡਾ ਸਾਥ ਦਿੱਤਾ, ਡੀਸੀ ਸਾਹਿਬ ਨੇ ਸਾਥ ਦਿੱਤਾ ਸੀ, ਉਹ ਸਾਰਾ ਬੰਦ ਕਰਤਾ ਆ। ਇਹ ਪੁਲ ਦੇ ਬਿਲਕੁਲ ਸਾਹਮਣੇ ਸੀ। ਇੱਥੇ ਤੁਹਾਨੂੰ ਇੱਕ ਮੈਂ ਗੱਲ ਦੱਸਣੀ ਚਾਹੁੰਦਾ ਕਿ ਜਿਹੜਾ ਸਾਡਾ ਰਕਬਾ ਨਾ ਲੁਧਿਆਣੇ ਦਾ, ਕਈ ਜਗ੍ਹਾ ਦਰਿਆ ਤੋਂ ਪਰਲੇ ਪਾਸੇ ਚੱਲ ਜਾਂਦਾ, ਕਈ ਜਗ੍ਹਾ ਨਵੇਂ ਸ਼ਹਿਰ ਦਾ ਇੱਧਰ ਆ ਜਾਂਦਾ। ਸੋ ਇਸੇ ਕਰਕੇ ਮੇਰੀ ਜਿਹੜੀ ਜ਼ਮੀਨ ਆ, ਵਾਹੀਯੋਗ ਖੇਤੀ ਵਾਲੀ ਜ਼ਮੀਨ ਆ, ਉਹ ਪਰਦੇ ਪੁਲ ਦੇ ਪਰਲੇ ਪਾਸੇ ਚੱਲ ਜਾਂਦੀ ਆ ਤੇ ਸਾਨੂੰ ਉੱਥੇ ਕਈ ਵਾਰੀ ਜਾਣਾ ਪੈਂਦਾ।
ਐਵੇਂ ਤਾਂ ਹੀ ਨਹੀਂ ਕਹੀ ਜਾ ਰਹੀ ਉੱਧਰ ਗਏ ਸੀ ਜਾਂ ਕਿਤੇ ਕੋਈ ਪਹਿਲਾਂ ਇਨਫੋਰਮੇਸ਼ਨ ਹੋਵੇ ਸੂ ਹੋਵੇ।
ਮੈਂ ਕਿਹਾ ਜੀ ਤੁਸੀਂ ਮੇਰੇ ਤੁਸੀਂ ਮੇਰੇ ਖੇਤ ਵੀ ਦੇਖ ਸਕਦੇ ਹੋ, ਮੇਰਾ ਸਾਰਾ ਉੱਥੇ ਸਿਸਟਮ ਦੇਖ ਸਕਦੇ ਹੋ, ਤੁਸੀਂ ਜਾ ਸਕਦੇ ਹੋ, ਲੋਕਾਂ ਨੂੰ ਪੁੱਛ ਸਕਦੇ ਹੋ, ਇਨਕੁਆਇਰੀ ਕਰ ਸਕਦੇ ਹੋ। ਦੂਜੀ ਗੱਲ,
ਇਹ ਦੇਖ ਲਓ ਤੁਸੀਂ ਵੀ ਆਪੋਜੀਸ਼ਨ ਇਹ ਸਵਾਲ ਖੜੇ ਕਰਦੀਆਂ ਨੇ, ਪਰ ਤੁਸੀਂ ਆਪ ਖੁਦ ਆਪਣੀ ਪਾਰਟੀ ਦੇ ਵਿੱਚ ਰਹਿ ਕੇ ਵੱਡੇ ਇੱਕ ਇਲਜ਼ਾਮ ਲਾ ਰਹੇ ਹੋ ਜਾਂ ਹਾਂਜੀ ਹਾਂਜੀ
ਨਹੀਂ ਮੇਰਾ ਕੋਈ ਸਰਕਾਰ ਤੇ ਕੋਈ ਇਲਜ਼ਾਮ ਨਹੀਂ, ਕੋਈ ਸਰਕਾਰ ਪ੍ਰਤੀ ਸਵਾਲ ਨਹੀਂ, ਸਰਕਾਰ ਇਮਾਨਦਾਰੀ ਨਾਲ ਚੱਲ ਰਹੀ ਆ। ਸਰਦਾਰ ਭਗਵੰਤ ਸਿੰਘ ਮਾਨ ਲੋਕਾਂ ਦੇ ਲਈ ਦਿਨ ਰਾਤ ਆਪਣਾ ਇੱਕ ਕਰ ਰਹੇ ਨੇ, ਆਪਣੀ ਪਰਿਵਾਰ ਦੀ ਵੀ ਪਰਵਾਹ ਨਹੀਂ ਕਰਦੇ। ਜੇ ਕੋਈ ਹੁਣ ਪੰਜ ਉਂਗਲਾਂ ਨੇ ਸਰੀਰ ਦੀਆਂ, ਇਹ ਆਪਣੇ ਸਰੀਰ ਦਾ ਹੀ ਅੰਗ ਆ ਨਾ, ਪੰਜੇ ਉਂਗਲਾਂ ਦਾ ਸਾਈਜ਼ ਇੱਕੋ ਜਿਹਾ ਨਹੀਂ, ਤੇ ਆਪਾਂ ਕਿਵੇਂ ਕਹਿ ਸਕਦੇ ਹਾਂ ਇੱਕ ਜਿਹੜਾ ਪਰਿਵਾਰ ਉਹ 'ਚ ਵੀ ਸਾਰੇ ਜੀ ਇੱਕੋ ਜਿਹੇ ਨਹੀਂ ਹੁੰਦੇ, ਤੇ ਕਿਤੇ ਨਾ ਕਿਤੇ ਮਾੜੇ ਬੰਦੇ ਹੁੰਦੇ ਆ, ਅਸੀਂ ਉਹਨਾਂ ਦੀ ਪਛਾਣ ਕਰਾਂਗੇ।
ਕਿਤੇ ਨਾ ਕਿਤੇ ਤੁਸੀਂ ਇੱਕ ਹੁਣੇ ਨਾਮ ਲਿਆ ਐਕਸੀਅਨ ਦਾ, ਜਾਂ ਹੋਰ ਕੋਈ ਲੋਕ ਨੇ ਜਿਹੜੇ ਕਿੰਨਾ ਜਿਹੜੇ ਕਰ ਰਹੇ ਨੇ ਉਹ?
ਕਰ ਰਹੇ ਆ, ਮੈਂ ਬਾਈ ਨੇਮ ਸਾਰਿਆਂ ਤੇ ਕੰਪਲੇਂਟ ਦਿੱਤੀ ਆ ਉੱਥੇ, ਜਿਹੜੇ ਜਿਨ੍ਹਾਂ ਦੀ ਜ਼ਮੀਨ ਆ ਉਹਨਾਂ ਤੇ ਵੀ ਸਾਰਾ ਅਸੀਂ ਵੈਰੀਫਾਈ ਕਰ ਰਹੇ ਆ, ਜਿਹੜੇ ਦੋਸ਼ੀ ਹੋਣਗੇ ਬਖਸ਼ੇ ਨਹੀਂ ਜਾਣਗੇ।
ਤੁਸੀਂ ਐਕਸੀਅਨ ਦਾ ਨਾਮ ਲੈ ਕੇ, ਉਹ ਹੈ ਤਾਂ ਤੁਹਾਡੀ ਸਰਕਾਰ ਦੇ ਵਿੱਚ, ਉਹਨਾਂ ਤੇ ਕੋਈ ਹਾਲੇ ਤੱਕ ਪਹਿਲਾਂ ਵੀ ਕੋਈ ਕਾਰਵਾਈ ਹੋਈ ਹੈ? ਪਹਿਲਾਂ
ਨਹੀਂ ਨਹੀਂ ਦੇਖੋ, ਫਸਟ ਟਾਈਮ ਉਹਨਾਂ ਨਾਲ ਮੇਰਾ ਇਹ ਹੋਇਆ, ਉਹਨਾਂ ਨੇ ਅਣਗਹਿਲੀ ਕੀਤੀ ਆ, ਆਪਾਂ ਉਹਨਾਂ ਤੋਂ ਸਪਸ਼ਟੀਕਰਨ ਲਵਾਂਗੇ, ਜੇ ਉਹ ਦੋਸ਼ੀ ਪਾਏ ਗਏ ਉਹਨਾਂ ਤੇ ਕਾਰਵਾਈ ਵੀ ਹੋਊਗੀ।
ਕਿਤੇ ਹੁਣ ਇਹ ਤਾਂ ਨਹੀਂ ਹੋਏਗਾ ਕਿ ਇਹ ਹਵਾ 'ਚ ਉੱਡ ਕੇ ਰਹਿ ਜਾਏਗੀ ਜਾਂ ਇੱਥੇ ਅੱਜ ਜੋ ਵੀ ਗੱਲਬਾਤ ਹੋਈ ਹੈ, ਕੋਈ ਕਾਰਵਾਈ ਕੋਈ ਵੱਡੇ ਲੈਵਲ ਤੇ ਹੋਏਗੀ ਜਾਂ ਨਹੀਂ?
ਦੇਖੋ ਜੀ, ਸਰਦਾਰ ਭਗਵੰਤ ਸਿੰਘ ਮਾਨ ਨੇ ਸਮੇਂ-ਸਮੇਂ ਤੇ ਜਦੋਂ ਵੀ ਲੋੜ ਪਈ ਆ ਲੋਕਾਂ ਦੇ ਹਿੱਤ ਦੇ ਫੈਸਲੇ ਵਾਪਸ, ਜਿਹੜੇ ਲੋਕਾਂ ਨੇ ਕਿਹਾ ਵੀ ਨਹੀਂ ਸਾਨੂੰ ਚੰਗੇ ਲੱਗਦੇ, ਉਹ ਵਾਪਸ ਲਏ ਆ। ਸਤਾਰਾਂ ਟੋਲ ਪਲਾਜ਼ੇ ਬੰਦ ਕੀਤੇ ਆ, ਸਕੂਲ ਆਫ ਐਮੀਨੈਂਸ ਖੋਲੇ ਆ, ਹੋਰ ਵੀ ਜਿੱਥੇ ਲੋੜ ਪੈਂਦੀ ਆ ਉਹ ਆਪਣੇ ਆਪ ਨੂੰ ਪਿੱਛੇ ਲੈ ਜਾਂਦੇ ਆ। ਸੋ ਦੂਜੀ ਗੱਲ ਤੁਸੀਂ ਮੇਰੀ ਕਰ ਲਓ, ਤੇ ਇਹ ਤਾਂ ਕਦੇ ਹੋਇਆ ਨਹੀਂ ਹੈਗਾ ਵੀ ਆਪਾਂ ਹਨਾ ਕਿਸੇ ਗੱਲ ਤੇ ਝੁਕ ਜਾਂਗੇ। ਸੋ ਇਸ ਕਰਕੇ ਇਹ ਜਿਹੜੇ ਲੋਕ ਹੈ ਬਖਸ਼ੇ ਨਹੀਂ ਜਾਣਗੇ, ਸਰਕਾਰ ਨੂੰ ਚੂਨਾ ਲਾ ਰਹੇ ਆ। ਪਲੱਸ ਸਰਦਾਰ ਭਗਵੰਤ ਸਿੰਘ ਮਾਨ ਜੋ ਨਿਹਾਇਤ ਇਮਾਨਦਾਰ, ਪੰਜਾਬ ਪ੍ਰਤੀ ਜਿਹੜੇ ਸਮਰਪਿਤ ਨੇ, ਪੰਜਾਬ ਤੇ ਪੰਜਾਬੀਅਤ ਲਈ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਇਹ ਲੋਕ ਬਖਸ਼ੇ ਨਹੀਂ ਜਾਣਗੇ।
ਕਿਤੇ ਨਾ ਕਿਤੇ ਜਿਹੜੇ ਅਧਿਕਾਰੀ ਸੀਗੇ ਉਹ ਵੀ ਪੁਲਿਸ ਅਧਿਕਾਰੀ, ਉਹਨਾਂ ਨੇ ਜਿਨ੍ਹਾਂ ਨੇ ਕਾਲ ਵੀ ਨਹੀਂ ਚੱਕੀ ਜਾਂ ਕੋਈ ਆਇਆ ਨਹੀਂ, ਉਹਨਾਂ ਬਾਰੇ ਕੀ?
ਬਿਲਕੁਲ ਐਸਐਚਓ ਨੇ ਅਣਗੌਲੀ ਕੀਤੀ ਹੈ, ਮੇਰਾ ਫੋਨ ਜਾਣ ਤੋਂ ਬਾਅਦ ਵੀ ਅੱਧਾ ਪੌਣਾ ਘੰਟਾ ਮੇਰੇ ਕੋਲ ਨਹੀਂ ਆਏ, ਉਹ ਜ਼ਰੂਰ ਗੱਲ ਕਰਾਂਗੇ।
ਕਿੰਨਾ ਕਿੰਨਾ ਨੰਬਰਾਂ ਤੋਂ ਤੁਹਾਨੂੰ ਜਿਹੜੀਆਂ ਕਾਲ ਆਈਆਂ ਜਾਂ ਧਮਕੀਆਂ, ਕੁਝ ਜਨਤਕ ਕਰ ਸਕਦੇ ਹੋ?
ਸੁਖਵੀਰ ਸਿੰਘ ਰੰਧਾਵਾ ਨਾਮ ਦਾ ਵਿਅਕਤੀ ਆ ਜਿਹਨੇ ਮੈਨੂੰ, ਹਾਂ, ਉਹਦਾ ਨੜਿਨਵੇਂ ਇੱਕ ਸੌ ਸਤਵੰਜਾ ਟ੍ਰਿਪਲ ਜ਼ੀਰੋ ਬਿਆਲੀ ਨੰਬਰ ਆ ਉਹਦਾ।
ਮੋਬਾਈਲ ਨੰਬਰ ਕੁਝ ਵਗੈਰਾ? ਅੱਛਾ ਜੀ, ਉਹਨਾਂ ਦੇ ਵੱਲੋਂ ਤੁਹਾਡੇ ਕੋਲ।
ਹਾਂਜੀ ਹਾਂ, ਉਹਦਾ ਮਤਲਬ ਮੈਨੂੰ ਪਹਿਲਾਂ ਹੀ ਐਡਵਾਂਸ ਧਮਕੀ ਮਿਲੀ ਹੋਈ ਸੀ ਉਹਦੇ ਵੱਲੋਂ।
ਠੀਕ ਹੈ ਜੀ। ਤੇ ਹੁਣ ਤੁਸੀਂ ਸ਼ਿਕਾਇਤ ਕਿੱਥੇ ਕਰਨ ਜਾ ਰਹੇ ਹੋ, ਕੀ ਅੱਗੇ ਕਿਹਦੇ ਕੋਲ ਜਾਓਗੇ, ਸੀਐਮ ਸਾਹਿਬ ਕੋਲ ਜਾਓਗੇ ਜਾਂ ਕਿਸ ਤਰ੍ਹਾਂ?
ਮੈਂ ਸ਼ਿਕਾਇਤ ਨਹੀਂ ਕਰਨ ਜਾ ਰਿਹਾ, ਮੈਂ ਡਿਸਕਸ਼ਨ ਕਰਨ ਜਾ ਰਿਹਾ ਸਾਡੇ ਮਾਨਯੋਗ ਮੁੱਖ ਪਹਿਲਾਂ ਮੰਤਰੀ ਸਾਹਿਬ ਨਾਲ, ਫਿਰ ਅਸੀਂ ਸੀਐਮ ਸਾਹਿਬ ਨੂੰ ਮਿਲਾਂਗੇ, ਉਹਨਾਂ ਦੇ ਧਿਆਨ ਹਿੱਤ ਲਿਆਵਾਂਗੇ ਆਹ ਚੀਜ਼ ਹੋ ਰਹੀ ਹੈ, ਮੇਰੇ ਨਾਲ ਕੁਝ ਹੋਇਆ, ਆਪਾਂ ਇੱਥੇ ਕਾਰਵਾਈ ਕਰਨੀ।
ਸੋ ਇਹ ਸਨ ਪ੍ਰਦੀਪ ਸਿੰਘ ਖਾਲਸਾ, ਇਹਨਾਂ ਨੇ ਦੱਸਿਆ ਰਾਤ ਦੇ ਹਮਲੇ ਬਾਰੇ ਪੂਰੀ ਜਾਣਕਾਰੀ ਦਿੱਤੀ ਤੇ ਵੱਖ-ਵੱਖ ਲੋਕਾਂ ਦੇ ਦੋਸ਼ ਵੀ ਲਗਾਏ ਨੇ। ਵਧੇਰੇ ਅਪਡੇਟ ਦੀ ਦੇਖ ਰਹੇ ਰਹੋ Desh Duniya news channel. Pradeep Singh Khalsa ਵੱਲੋਂ ਜੋ ਐਕਸੀਅਨ ਨਵਾਂ ਸ਼ਹਿਰ ਦੇ ਆਰੋਪ ਲਾਏ ਨੇ ਭਾਵਿਕ ਸ਼ਰਮਾ, ਅਸੀਂ ਉਹਨਾਂ ਦੇ ਨੰਬਰ ਚੁਰਾਸੀ ਦੋ ਸੌ ਸਤੱਤਰ ਸੰਤਾਲੀ ਇੱਕ ਸਤਾਰਾਂ ਤੇ ਕਾਲ ਕਰਨ ਜਾ ਰਹੇ ਹਾਂ। ਪਹਿਲਾਂ ਵੀ ਲਗਾਇਆ ਸੀ ਪਰ ਉਹਨਾਂ ਨੇ ਚੱਕਿਆ ਨਹੀਂ, ਹੁਣ ਦੁਬਾਰਾ ਦੇਖ ਰਹੇ ਹਾਂ, ਬਿਜ਼ੀ ਆ ਰਿਹਾ ਨੰਬਰ, ਫਿਰ ਵੀ ਕੋਸ਼ਿਸ਼ ਕਰਾਂਗੇ ਦੁਬਾਰਾ ਇੱਕ ਵਾਰ ਤੋਂ। ਨੰਬਰ ਬਿਜ਼ੀ ਆ ਰਿਹਾ, ਦੁਬਾਰਾ ਟਰਾਈ ਕਰ ਰਹੇ ਹਾਂ ਅਸੀਂ। ਇੱਕ ਮਿੰਟ, ਤੇ ਬੈਲ ਜਾ ਰਹੀ ਹੈ ਜੀ। ਐਕਸੀਅਨ ਭਾਵੁਕ ਸ਼ਰਮਾ ਜਿਹੜਾ ਨਵਾਂ ਸ਼ਹਿਰ ਤੋਂ ਨੇ ਮਾਈਨਿੰਗ ਦੇ। ਸਾਡਾ ਫੋਨ ਬਾਰ-ਬਾਰ ਕਰਨ ਤੋਂ ਮੈਂ ਦੁਬਾਰਾ ਬਾਰਾਂ ਵੱਜ ਕੇ ਅਠੱਤੀ ਮਿੰਟ ਤੇ ਲਗਾ ਰਿਹਾ, ਇਸ ਤੋਂ ਪਹਿਲਾਂ ਵੀ ਕਾਲ ਲਗਾਈ ਗਈ ਹੈ। ਅਗਰ ਉਹ ਪੱਖ ਦੇਣਾ ਚਾਹੁੰਦੇ ਨੇ ਤਾਂ ਸਾਡੇ ਅਦਾਰੇ ਨਾਲ ਜਾਂ ਮੇਰੇ ਨਾਲ ਮੇਰਾ ਨੰਬਰ ਅਠਾਨਵੇਂ ਇੱਕ ਸੰਤਾਲੀ ਪਚਾਨਵੇਂ ਦੋ ਅਠਵੰਜਾ ਤੇ ਸੰਪਰਕ ਕਰ ਸਕਦੇ ਨੇ ਜਾਂ ਸਾਡੇ ਅਦਾਰੇ ਦੇਸ਼ ਦੁਨੀਆ ਨਾਲ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੁਖਵੀਰ ਸਿੰਘ ਰੰਧਾਵਾ ਜੀ ਗੱਲ ਕਰ ਰਹੇ ਹੋ?
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਪੱਤਰਕਾਰ ਰਾਜਦੀਪ ਸਿੰਘ ਅਲਬੇਲਾ ਗੱਲ ਕਰ ਰਹੇ ਹਾਂ ਜੀ ਦੇਸ਼ ਦੁਨੀਆ ਤੋਂ।
ਹਾਂਜੀ ਹਾਂਜੀ ਭਾਜੀ, ਹਾਂਜੀ।
ਹਾਂਜੀ ਹਾਂਜੀ, ਇੱਕ ਨਾ ਪ੍ਰਦੀਪ ਖਾਲਸਾ ਜੀ ਨੇ ਤੁਹਾਡੇ ਉੱਤੇ ਇਲਜ਼ਾਮ ਲਗਾਏ ਨੇ ਕਿ ਇਹ ਮੈਨੂੰ ਕਾਲ ਕਰ ਰਹੇ ਨੇ, ਮਾਈਨਿੰਗ ਦੇ ਵਿੱਚ ਹੱਥ ਆ ਜਾਂ ਕੋਈ ਸਾਡਾ ਹੱਥੋਂ ਪਾਈ ਹੋਈ ਹੈ ਕਿਸੇ ਤਰ੍ਹਾਂ ਦਾ, ਗੱਡੀ ਭੰਨੀ ਗਈ, ਇਹਦੇ ਬਾਰੇ ਕੀ ਕਹੋਗੇ ਜੀ?
ਨਹੀਂ ਵੀਰ ਜੀ, ਮੇਰਾ ਇਹਨਾਂ ਨਾਲ ਕੋਈ ਇਹੋ ਜਿਹਾ ਕੋਈ ਗੱਲਬਾਤ ਹੈ ਨਹੀਂ ਜੀ।
ਹਾਂਜੀ,
ਤੇ ਬਾਕੀ ਸ਼ਾਮ ਨੂੰ ਜੀ ਸਾਢੇ ਕੁ ਚਾਰ ਵਜੇ ਮੈਂ ਆਪਣੀ ਕਾਨਫਰੰਸ ਰੱਖੀ ਹੈ, ਪ੍ਰੈਸ ਕਾਨਫਰੰਸ, ਸਾਰੇ ਭਰਾ ਆਉਣ ਤੇ ਉਹਨਾਂ ਨਾਲ, ਹਾਂ, ਮੈਂ ਤੱਥ ਦੇ ਆਧਾਰ ਤੇ ਵੀਡੀਓ ਮੇਰੇ ਕੋਲ ਹੈਗੀਆਂ ਨੇ, ਮੈਂ ਉਹਨਾਂ ਨੂੰ ਦਿਖਾ ਦੂੰਗਾ ਜੀ।
ਅੱਛਾ ਜੀ।
ਆ ਮੈਂ ਤਾਂ ਉੱਥੇ ਆਪਣੀ ਜ਼ਮੀਨ ਦੇਖਦਾ ਫਿਰਦਾ ਸੀ, ਕੋਈ ਜ਼ਮੀਨ ਲੈਣੀ ਸੀ, ਜ਼ਮੀਨ ਦੇ ਮਸਲੇ 'ਚ ਗਿਆ ਸੀ।
ਪਰ ਉਹਨਾਂ ਨੇ ਤਾਂ ਕਿਹਾ ਜੀ ਸਾਡੇ ਨਾਲ ਇਹਨਾਂ ਨੇ ਗੱਡੀ ਭੰਨੀ ਹੈ ਜੀ ਸਾਡੀ, ਤੁਹਾਡੇ ਬੰਦਿਆਂ ਨੇ।
ਨਹੀਂ ਭਾਜੀ, ਫਿਰ ਮੇਰੀ ਵੀਡੀਓ ਹੋਊਗੀ ਉਹਨਾਂ ਕੋਲ ਕੋਈ, ਕਹਿਣ ਨਾਲ ਕੀ ਹੁੰਦਾ ਜੀ। ਮੈਂ ਕਹਿੰਦਾ ਜੀ ਖਾਲਸਾ ਜੀ ਮੈਨੂੰ ਗਾਲਾਂ ਕੱਢਦੇ ਪਏ ਆ ਫੋਨ ਤੇ, ਉਹ ਕਹਿਣ ਨਾਲ ਨਹੀਂ ਹੋਊਗਾ, ਜਾਂ ਤਾਂ ਮੈਂ ਰਿਕਾਰਡਿੰਗ ਦੇਵਾਂ ਵੀਰ ਜੀ, ਜਾਂ ਮੇਰੀ ਕੋਈ ਵੀਡੀਓ ਹੋਵੇ ਉਹਨਾਂ ਕੋਲ ਗੱਡੀ ਭੰਨ ਦੀ।
ਠੀਕ ਠੀਕ ਹੈ,
ਹਾਂ, ਤੁਸੀਂ ਸ਼ਾਮ ਦਾ ਮੇਰਾ ਹੈਗਾ ਜੀ ਕਾਨਫਰੰਸ ਦਾ, ਤੁਸੀਂ ਆ ਜਿਓ। ਤੁਸੀਂ ਤੁਹਾਨੂੰ
ਤੁਸੀਂ ਉਰੀ ਦੱਸ ਦਿਓ ਜੀ ਕੀ ਦੱਸਣਾ ਜਿਹੜਾ ਹੁਣ।
ਹਾਂਜੀ।
ਮੈਂ ਕਿਹਾ ਇੱਥੇ ਹੀ ਦੱਸ ਦਿਓ ਇਸ ਟਾਈਮ ਤੁਸੀਂ ਸਾਨੂੰ, ਫੋਨ ਤੇ ਹੀ ਅਸੀਂ ਪੱਖ ਚਲਾਉਣਾ ਤੁਹਾਡਾ।
ਉਹ ਭਾਜੀ ਕਾਨਫਰੰਸ ਤੇ ਜ਼ਿਆਦਾ ਵਧੀਆ ਜੀ, ਸਾਰੇ ਭਰਾ ਬੈਠਣਗੇ, ਫਿਰ ਇਕੱਲੇ ਇਕੱਲੇ ਨੂੰ ਦੱਸਣ ਨਾਲੋਂ ਸਾਰਿਆਂ ਨੂੰ ਇਕੱਠੇ ਦੱਸ ਦਾਂਗਾ ਜੀ ਮੈਂ।
ਚਲੋ, ਹੁਣ ਤੁਹਾ- ਤੁਹਾਡਾ ਇਹੀ ਕਹਿਣਾ ਵੀ ਮੇਰਾ ਕੋਈ ਇਹਦੇ ਵਿੱਚ ਲੈਣ ਦੇਣ ਨਹੀਂ ਜੀ?
ਨਹੀਂ ਨਹੀਂ ਭਾਜੀ, ਆਪਣਾ ਕੋਈ ਲੈਣ ਦੇਣ ਨਹੀਂ।
ਠੀਕ
ਮੇਰਾ ਮਤਲਬ ਮਾਈਨਿੰਗ ਦਾ ਦੂਰ ਦੂਰ ਤੱਕ ਕੋਈ ਇੰਨਾ ਨਾ ਮਾਈਨਿੰਗ ਨਾਲ ਮੇਰਾ ਕੋਈ ਲੈਣ ਦੇਣ ਨਹੀਂ।
ਠੀਕ ਹੈ ਜੀ।
ਸਰ।
ਸਤਿ ਸ਼੍ਰੀ ਅਕਾਲ।
ਰਾਜਦੀਪ ਸਿੰਘ ਲਵੇਲਾ ਗੱਲ ਕਰ ਰਿਹਾ ਜੀ, Desh Duniya ਤੋਂ ਪੱਤਰਕਾਰ ਜੀ।
ਹਾਂਜੀ ਹਾਂਜੀ।
ਸਰ, ਇੱਕ ਰਾਤ ਜਿਹੜਾ ਮਾਮਲਾ ਹੋਇਆ ਜੀ ਪ੍ਰਦੀਪ ਸਿੰਘ ਖਾਲਸਾ ਜੀ ਵਾਲਾ, ਉਹਦੇ ਬਾਰੇ ਤੁਹਾਡਾ ਪੱਖ ਲੈਣਾ ਸੀਗਾ ਜੀ।
ਹਾਂਜੀ। ਉਹ ਵੈਰੀਫਾਈ ਕਰ ਰਹੇ ਆ ਜੀ ਹਾਲੇ, ਕੀ ਕਹਿੰਦੇ ਇੰਸੀਡੈਂਟ ਵੈਸੇ ਉੱਧਰ ਪੁੱਲ ਵਾਲੇ ਪਾਸੇ ਹੋਇਆ, ਏਰੀਆ ਉਹਨਾਂ ਦਾ ਨਵਾਂ ਸ਼ਹਿਰ ਜ਼ਿਲ੍ਹੇ ਦਾ ਉਹ।
ਅੱਛਾ ਜੀ। ਸਰ, ਫਿਰ ਐਫ ਆਈ ਆਰ ਜ਼ੀਰੋ ਤਾਂ ਹੋ ਸਕਦੀ, ਉਹਦੀ ਕੀ ਪਰਿਭਾਸ਼ਾ ਫਿਰ?
ਹਾਂ।
ਉਹ ਤਾਂ ਉਸ ਉੱਤੇ ਹੋ ਸਕਦੀ ਸੀ ਉਸ ਟਾਈਮ ਜੀ।
ਨਹੀਂ, ਜਦ ਉੱਥੇ ਦਰਖਾਸਤ ਹੀ ਦੇ ਤੀ ਫਿਰ ਮੇਰੇ ਖਿਆਲ 'ਚ ਤਾਂ ਨਵਾਂ ਸ਼ਹਿਰ ਵੀ ਦਰਖਾਸਤ ਦਿੱਤੀ ਹੈ ਇਹਨਾਂ ਨੇ।
ਅੱਛਾ ਜੀ।
ਹਾਂ, ਨਵਾਂ ਸ਼ਹਿਰ ਜਦ ਦਰਖਾਸਤ ਹੀ ਦਿੱਤੀ ਫਿਰ ਜ਼ੀਰੋ ਐਫ I R ਤਾਂ ਬਣਦਾ ਨਹੀਂ ਨਾ। ਇੱਧਰ ਤਾਂ ਇੱਧਰ ਵੀ ਦਿੱਤੀ, ਉੱਧਰ ਵੀ ਦਿੱਤੀ ਹੈ। ਜਿੰਨਾ ਕੁ ਮੈਨੂੰ ਪਤਾ ਲੱਗਿਆ ਉੱਧਰਲਾ, ਉਹ ਹਲੇ ਮੈਂ ਚਲੋ ਕਲੈਰਿਟੀ ਨਹੀਂ ਮੈਂ ਉਸ ਗੱਲ ਦੀ ਦਿੰਦਾ।
ਠੀਕ ਹੈ ਜੀ। ਠੀਕ। ਅੱਛਾ ਜੀ।
ਉੱਥੇ ਕੰਸਰਨ ਐਸ ਐਚ ਓ ਨਾਲ ਗੱਲ ਕਰ ਲੈਂਦਾ ਕਿ ਰਾਤ ਦਰਖਾਸਤ ਦਿੱਤੀ ਉਹਨਾਂ ਨੇ, ਨਹੀਂ ਦਿੱਤੀ।
ਠੀਕ ਹੈ ਜੀ। ਤੁਹਾਡੇ ਵੱਲੋਂ ਅੱਗੇ ਕਾਰਵਾਈ ਹੋ ਰਹੀ ਹੈ ਜੀ ਕੁਛ ਕਿਸ ਤਰ੍ਹਾਂ?
ਹਾਂ ਹਾਂ, ਅਸੀਂ ਪੜਤਾਲ ਕਰ ਰਹੇ ਹਾਂ ਜੀ, ਇਹ ਮੈਟਰ ਜਿਹੜਾ ਹੋਇਆ ਅਗਰ ਸਾਡੇ ਏਰੀਏ 'ਚ ਹੋਇਆ।
ਠੀਕ। ਠੀਕ ਹੈ ਜੀ।
ਠੀਕ ਹੈ, ਹਾਂ ਹਾਂ ਹਾਂ।
Thank you.